ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਵਾਜਬ ਭਾਅ ਦੀਆਂ ਦੋ ਬੈੜਾਂ ਤਾਜ਼ੀਆਂ ਸੂਈਆਂ ਵੀਆਂ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਕੁਲਦੀਪ ਸਿੰਘ, ਪਿੰਡ ਗੁਰਮਾ ਵੀਰੇ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ ਜੀ।
ਮੋਬਾਈਲ ਨੰਬਰ ਹੈਗਾ 98787 ਵੀਰੇ 55069।
98787 55069।
ਹਾਂ ਵੀਰੇ।
ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖੀ ਨੇ ਵਾਈਟ ਕਲਰ ਦੇ ਵਿੱਚ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਵੀਰੇ, ਤੀਜਾ ਦਿਨ ਹੋ ਗਿਆ ਸੂਈ ਨੂੰ।
ਬੱਚਾ ਇਹਦਾ ਆ ਗਿਆ ਆਹ।
ਆ ਬੱਚਾ ਵੀਰੇ ਮਗਰ।
ਠੀਕ ਹੈ, ਦੁੱਧ ਕਿੰਨਾ ਹਾਜ਼ਰਾ?
ਦੁੱਧ ਹੁਣ 11 ਲੀਟਰ।
ਮੰਨ ਕੇ ਜਿਹੜੇ 10 ਲੀਟਰ ਚੋਣ ਦਾ ਹੈਗਾ।
ਹਾਂ, ਆਰਾਮ ਨਾਲ ਵੀਰੇ, ਖੁੱਲ੍ਹਾ।
ਤੇ ਜੇਰ ਜੂ ਰੋਕਿਆ ਜਾਵਾਂ?
ਹਾਂ ਹਾਂ, ਉਹ ਡਨ ਆ ਵੀਰੇ।
ਧਾਰਾ ਧੂਰਾ ਇੱਕ ਨੰਬਰ ਆ।
ਹਾਂ ਹਾਂ।
ਸੋ ਵੀਰੋ ਧਾਰਾ ਦੇਖ ਸਕਦੇ ਹੋ, ਪੂਰੇ ਸਾਫ ਸੁਥਰੇ ਮੋਟੀਆਂ ਮੋਟੀਆਂ ਧਾਰਾਂ ਗੀਆਂ। ਤੇ ਵੀਰੇ ਚੋਣ ਚਵਾਦੀ ਨਰਮ ਹੈ ਜਮਾਂ?
ਜਮਾ ਓਕੇ ਆ ਵੀਰੇ।
ਸੋ ਚੋਣ ਚਵਾਦੀ ਦੇਖੋ ਜਮਾਂ ਇੱਕ ਅੰਦਰ ਸਾਫ ਸੁਥਰੀ। ਤੇ ਅੰਦਾਜ਼ਾ ਲਾ ਸਕਿਆ ਪਤਾ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਇਹ ਵੀਰੇ 12-13 ਲੀਟਰ ਦੇ ਦੂਗਾ ਹੁਣ।
ਮੰਨ ਕੇ ਚੱਲੇ 12 ਲੀਟਰ ਮੰਨ ਕੇ ਲੈ ਲੈ।
ਹਾਂ ਹਾਂ ਵੀਰੇ।
ਤੇ ਭਾਅ ਫਿਰ ਇਹਦਾ ਬਾਤੀ ਹੋ ਜਾਵਾਂ?
ਭਾਅ ਜਮਾ ਜਾਇਜ਼ ਹੀ ਹੋਣਗੇ ਵੀਰੇ।
ਠੀਕ ਹੈ, ਤੋਰੀਂ ਬਾਹਰ ਨੂੰ ਇਹਨੂੰ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਜਿੰਦ ਜਾਨ ਵਧੀਆ, ਕੱਦ ਜ਼ਰੂਰ ਮੀਡੀਅਮ ਆ ਤੇ ਫੇਸ ਕੁਆਲਿਟੀ ਵਗੈਰਾ ਦੇਖੋ ਸਾਫ ਸੁਥਰੀ ਚੰਗੀ, ਮੱਥੇ ਤੇ ਟੋਆ ਵਗੈਰਾ ਤੇ ਕੰਨ ਨਿੱਕਾ ਨਿੱਕਾ, ਜਿੰਨੀ ਹੈਗੀ ਆ ਜਿੰਦ ਜਾਨ ਦੇ ਵਿੱਚ ਆ। 12 ਕੁ ਲੀਟਰ ਦੁੱਧ ਮੰਨ ਕੇ ਇਹਨੂੰ ਪਰਚੇਸ ਕਰ ਸਕਦੇ ਹੋ। ਸੂਈ ਸਵਾਈਆ, ਧਾਰਾ ਵੀਰ ਨੇ ਮਾਰ ਕੇ ਦਿਖਾ ਦਿਆ, ਜੇਰ ਵਗੈਰਾ ਓਕੇ ਆ, ਬੱਚਾ ਮੇਲ ਕਾਫੇ ਦੇ ਪਿੱਛੇ ਤੇ ਮਿਲਕ ਵੇਨ ਵਗੈਰਾ ਦੇਖੋ ਸੋਹਣੀ ਸਾਫ ਸੁਥਰੀ ਤੇ ਚਾਰੇ ਥਣ ਨਿਖੜਵੇਂ ਸਾਫ ਸੁਥਰੇ ਵਿੱਥੀ ਤੇ। ਤੇ ਅੱਗੇ 2 ਨੰਬਰ ਜਿਹੜੀ ਦੇਖਦੇ ਆਪਾਂ।
ਇਹ ਪਹਿਲਾ ਸੂਆ ਵੀਰੇ, ਦੋ ਦੰਦ ਆ।
ਇਹਦੇ ਮਗਰ ਬੱਚਾ ਕੀ ਹੈਗਾ?
ਇਹਦੇ ਮਗਰ ਬੱਚੀ ਹੈ।
ਇਹਦੇ ਮਗਰ ਬੱਚੀ ਆ ਹਨਾ।
ਹਾਂ।
ਇਹਨੂੰ ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਤੀਜਾ ਦਿਨ ਹੈ।
ਠੀਕ ਹੈ, ਤੇ ਬੱਚੀ ਜਿੰਨੀ ਹੈਗੀ ਹੈ ਸਾਫ ਸੁਥਰੀ ਹਨਾ।
ਹਾਂ ਹਾਂ।
ਸਾਈਜ਼ ਦਾ ਜ਼ਰੂਰ ਮੀਡੀਅਮ ਆ ਗਿਆ ਇਹਦਾ, ਪਰ ਜਿੰਦ ਜਾਨ ਤੇ ਬਰੀਕੇ ਬਰੂਕੇ।
ਹਾਂ।
ਇਹਦੇ ਸਰ ਕਿੰਨਾ ਕੁ ਬੋਲਾ ਸਟਾਰਟਿੰਗ ਆ?
ਇਹਦੇ ਥੱਲੇ 8 ਲੀਟਰ ਹੋਊ ਵੀਰੇ।
4 ਲੀਟਰ ਡੰਗ ਦਾ ਜਮਾ।
ਹਾਂ।
ਅੰਦਾਜ਼ਾ ਲਾਈਏ ਵੀਰੇ ਕਿੰਨੇ ਕੁ ਤੇ ਚੱਲੂਗੀ?
ਇਹ ਵੀ ਬਸ 10-11 ਲੀਟਰ ਦੇ ਦੂ ਵੀਰੇ ਆਰਾਮ ਨਾਲ।
10 ਲੀਟਰ ਦੁੱਧ ਦੇ ਦੂਗੀ।
ਹਾਂ।
ਤੇ ਧਾਰਾ ਧੂਰਾ ਇੱਕ ਨੰਬਰ ਆ।
ਹਾਂ ਹਾਂ ਵੀਰੇ।
ਸੋ ਵੀਰੋ ਧਾਰਾ ਵਗੈਰਾ ਦੇਖੋ, ਪੂਰਾ ਸਾਫ ਸੁਥਰਾ ਚੋਣ ਆ, ਮੋਟਾ ਮੋਟਾ ਚੋਣ। ਤੇ ਵੀਰੇ ਚੋਣ ਪਸਮਾ ਦੀ ਫਿਰ ਜਮਾ ਇੱਕ ਨੰਬਰ ਆ।
ਇੱਕ ਨੰਬਰ ਆ ਵੀਰੇ।
ਠੀਕ ਹੈ, ਸੋ ਧਾਰਾ ਧੂਰਾ ਆਪਾਂ ਮਾਰ ਕੇ ਦਿਖਾ ਦੇ, ਦੇਖੋ ਜਮਾ ਕਿਆ ਬਾਤ ਆ, ਪੂਰਾ ਮੋਟਾ ਮੋਟਾ ਚੋਣਾ। ਅੰਦਾਜ਼ਾ ਲਾਈਏ ਵੀ 10 ਕਿਲੋ ਦੁੱਧ ਖੇਡੂ ਹਨਾ ਇਹ।
ਹਾਂ ਹਾਂ ਵੀਰੇ।
ਤੇ ਰੇਟ ਇਹਦਾ ਹੀ ਫੋਨ ਤੇ ਹੋਊਗਾ?
ਹਾਂ ਹਾਂ, ਫੋਨ ਤੇ ਜਾਇਜ਼ ਹੀ ਹੋਣਗੇ ਰੇਟ ਵੀਰੇ।
ਤੋਰੀਂ ਬਾਹਰ ਨੂੰ ਇਹਨੂੰ। ਸੋ ਵੀਰੋ ਦੂਜੇ ਨੰਬਰ ਵਾਲੀ ਬੱਚੀ ਦੇਖ ਸਕਦੇ, ਪਲੂਣ, ਪਹਿਲਾ ਸੂਆ ਸੂਈ ਵੀ, ਕੱਦ ਕਾਠ ਚੰਗਾ ਤੇ ਜਿੰਦ ਜਾਨ ਦੇ ਵਿੱਚ ਮੂੰਹ ਮੱਥੇ ਲੱਗਦੀ ਆ ਤੇ ਸਾਫ ਸੁਥਰੀ ਫੇਸ ਕੁਆਲਿਟੀ, ਰਾਜੀ ਸਮੀ ਬਲੀ ਵੀ। ਤੇ ਬਾਕੀ ਲੇਵਾ ਦੇਖੋ ਜਮਾ ਪਸਮਾ ਪਸਮੂ। ਤੇ ਜਿਵੇਂ ਪਹਿਲੇ ਨੰਬਰ ਵਾਲੀ ਵਹਿੜ ਦੇਖੀ ਨੇ, ਹੁਣ ਪੂਰੇ ਪਸਮਾ ਦੇ ਵਿੱਚ ਆਈ ਆ। ਬੱਚਾ ਲਾ ਕੇ ਆਪਾਂ ਧਾਰਾ ਮਾਰ ਕੇ ਦਿਖਾਈਆਂ ਸੀ, ਉਹਦੇ ਨਾਲ ਜਲਦਬਾਜ਼ੀ ਥੱਲੇ ਬਹਿ ਗਏ। ਤੇ ਹੁਣ ਦੇਖੋ ਪੂਰੀ ਦੋਨੇ ਵਹਿੜਾਂ ਦੇ ਧਾਰਾ ਮਾਰ ਕੇ ਦਿਖਾਤੀਆਂ, ਜੇਰਾਂ ਓਕੇ ਆ, ਬੱਚੇ ਓਕੇ ਤੇ ਚਵਾਈਆਂ ਦੇ ਇੱਕ ਨੰਬਰ ਆ। ਪਿੰਡ ਗੁਰਮਾ, ਜ਼ਿਲ੍ਹਾ ਬਰਨਾਲਾ ਤੇ ਨੰਬਰ ਬੋਲਦੇ ਬਾਈ ਆਪਣਾ।
ਨੰਬਰ 98787 ਵੀਰੇ 55069।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।